ਅੱਜ ਥਾਣਾ ਬਰੀ ਵਾਲੇ ਸੂਚਨਾ ਮਿਲੀ ਸੀ ਕਿ ਗੁਰਲਾਲ ਸਿੰਘ ਤੇ ਉਸਦੇ ਲੜਕੇ ਨੇ, ਜੋ ਕਿ ਜ਼ਿਲ੍ਹਾ ਫਿਰੋਜ਼- ਫਰੀਦਕੋਟ ਦੇ ਰਹਿਣ ਵਾਲੇ ਹੈ, ਨਹਿਰ ਦੇ ਵਿੱਚ ਛਾਲ ਮਾਰੀ ਹੈ ਤੇ ਜਿਸ ਸਬੰਧ ਦੇ ਵਿੱਚ ਤੁਰੰਤ ਮ- ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ, ਜੋ ਇਹਨਾਂ ਦਾ ਇੱਕ ਮੋਟਰਸਾਈਕਲ ਨਹਿਰ ਦੀ ਪਟੜੀ ਤੇ ਖੜਾ ਸੀ ਤੇ ਤੁਰੰਤ ਜਿਹੜਾ ਮੌਕੇ ਤੇ ਗੋਤਾਖੋਰ ਬੁਲਾਏ ਗਏ ਹੈ, ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਗਈਆਂ। ਮੌਕੇ ਤੇ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ ਤੇ ਇਸ ਦੀ ਜਿਹੜੀ ਪਤਨੀ ਹੈ, ਉਹਦਾ ਬਿਆਨ ਲਿਖਿਆ ਗਿਆ, ਜਿਸ ਨੇ ਕਿਹਾ ਕਿ ਇਹਦੇ ਸਹੁਰੇ ਨੇ ਪੈਸੇ ਦੇਣੇ ਸੀ, ਅ, ਲੋਕਾਂ ਦੇ ਅ, ਲੋਕਾਂ ਤੋਂ ਉਧਾਰ ਲਿਆ ਸੀ ਤੇ ਜਿਸ ਦੇ ਸਬੰਧ ਵਿੱਚ ਉਹਨੇ ਪੈਸੇ ਜ਼ਮੀਨ ਵੇਚ ਕੇ ਵਾਪਸ ਵੀ ਕਰਤੇ ਹੈ, ਪਰ ਅਜੇ ਵੀ ਜਿਹੜੇ ਉਹ ਲੋਕ ਹੈ ਜਿਹੜੇ ਗਿਆਰਾਂ ਇਹਨੇ ਨਾਂ ਲਿਖਾਇਆ ਅਜੇ ਇਹਨੂੰ ਪਰੇਸ਼ਾਨ ਕਰ ਰਹੇ ਹੈ, ਜਿਸ ਦੇ ਸਬੰਧ ਦੇ ਵਿੱਚ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਅੱਜ ਥਾਣਾ ਬਰੀ ਵਾਲੇ ਸੂਚਨਾ ਮਿਲੀ ਸੀ ਕਿ ਗੁਰਲਾਲ ਸਿੰਘ ਤੇ ਉਸਦੇ ਲੜਕੇ ਨੇ, ਜੋ ਕਿ ਜ਼ਿਲ੍ਹਾ ਫਿਰੋਜ਼- ਫਰੀਦਕੋਟ ਦੇ ਰਹਿਣ ਵਾਲੇ ਹੈ, ਨਹਿਰ ਦੇ ਵਿੱਚ ਛਾਲ ਮਾਰੀ ਹੈ ਤੇ ਜਿਸ ਸਬੰਧ ਦੇ ਵਿੱਚ ਤੁਰੰਤ ਮ- ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਸੀ, ਜੋ ਇਹਨਾਂ ਦਾ ਇੱਕ ਮੋਟਰਸਾਈਕਲ ਨਹਿਰ ਦੀ ਪਟੜੀ ਤੇ ਖੜਾ ਸੀ ਤੇ ਤੁਰੰਤ ਜਿਹੜਾ ਮੌਕੇ ਤੇ ਗੋਤਾਖੋਰ ਬੁਲਾਏ ਗਏ ਹੈ, ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਗਈਆਂ। ਮੌਕੇ ਤੇ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ ਤੇ ਇਸ ਦੀ ਜਿਹੜੀ ਪਤਨੀ ਹੈ, ਉਹਦਾ ਬਿਆਨ ਲਿਖਿਆ ਗਿਆ, ਜਿਸ ਨੇ ਕਿਹਾ ਕਿ ਇਹਦੇ ਸਹੁਰੇ ਨੇ ਪੈਸੇ ਦੇਣੇ ਸੀ, ਅ, ਲੋਕਾਂ ਦੇ ਅ, ਲੋਕਾਂ ਤੋਂ ਉਧਾਰ ਲਿਆ ਸੀ ਤੇ ਜਿਸ ਦੇ ਸਬੰਧ ਵਿੱਚ ਉਹਨੇ ਪੈਸੇ ਜ਼ਮੀਨ ਵੇਚ ਕੇ ਵਾਪਸ ਵੀ ਕਰਤੇ ਹੈ, ਪਰ ਅਜੇ ਵੀ ਜਿਹੜੇ ਉਹ ਲੋਕ ਹੈ ਜਿਹੜੇ ਗਿਆਰਾਂ ਇਹਨੇ ਨਾਂ ਲਿਖਾਇਆ ਅਜੇ ਇਹਨੂੰ ਪਰੇਸ਼ਾਨ ਕਰ ਰਹੇ ਹੈ, ਜਿਸ ਦੇ ਸਬੰਧ ਦੇ ਵਿੱਚ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।